ਹੁਣ ਤੁਸੀਂ ਸੁਣੋਗੇ ਅਰਤਿੰਦਰ ਸੰਧੂ ਵੱਲੋਂ ਅਨੁਵਾਦ ਤੇ ਸੰਪਾਦਨ ਕੀਤੀ ਕਿਤਾਬ ਕੁਆਰਨਟਾਈਨ ਅਤੇ ਹੋਰ ਕਹਾਣੀਆਂ। ਇਸ ਕਿਤਾਬ ਦੇ ਪ੍ਰਕਾਸ਼ਕ ਨੇ ਨਵਯੁਗ ਪਬਲਿਸ਼ਰਜ਼, ਕੇ ਚੌਵੀ ਹੌਜ ਖਾਸ, ਨਵੀਂ ਦਿੱਲੀ ਇੱਕ ਇੱਕ ਸਿਫਰ ਸਿਫਰ ਇੱਕ ਛੇ ਤੇ ਜਿਨ੍ਹਾਂ ਦਾ ਫੋਨ ਨੰਬਰ ਹੈ ਜ਼ੀਰੋ ਇੱਕ ਇੱਕ ਛੱਬੀ ਅੱਸੀ ਚੌਵੀ ਅਠਾਸੀ ਤੇ ਜ਼ੀਰੋ ਇੱਕ ਇੱਕ ਛੱਬੀ ਇਕਵੰਜਾ ਬਿਆਸੀ ਅੜਤਾਲੀ। ਨਵਯੁਗ ਪਬਲਿਸ਼ਰਜ਼ ਦਾ ਈਮੇਲ ਹੈ Navyug publishers at Gmail dot com. ਪਹਿਲੀ ਵਾਰ ਇਹ ਕਿਤਾਬ ਦੋ ਹਜ਼ਾਰ ਪੱਚੀ ਵਿੱਚ ਛਾਪੀ ਗਈ ਹੈ। ਅਰਤਿੰਦਰ ਸੰਧੂ ਨੇ ਇਹ ਕਿਤਾਬ ਸਮਰਪਿਤ ਕੀਤੀ ਹੈ ਉਹਨਾਂ ਸਿਰਜਕਾਂ ਨੂੰ ਜਿਨ੍ਹਾਂ ਸਮਿਆਂ ਦੇ ਖੁਰਦਰੇ ਰਸਤਿਆਂ ਤੇ ਤੁਰਦੀ ਜ਼ਿੰਦਗੀ ਦੀਆਂ ਪਾਟੀਆਂ ਵਿਆਈਆਂ ਦੀਆਂ ਚੀਸਾਂ ਨੂੰ ਕਥਾ ਕਹਾਣੀਆਂ ਵਿੱਚ ਢਾਲ ਦਿੱਤਾ। ਕੁਆਰਨਟਾਈਨ ਤੇ ਹੋਰ ਕਹਾਣੀਆਂ ਦੇ ਸਰਵਰਕ ਦੀ ਪੇਂਟਿੰਗ ਪੰਜਾਬੀ ਰਹਿਤਲ ਦੇ ਨਾਮਵਰ ਚਿੱਤਰਕਾਰ ਸਤਵੰਤ ਸਿੰਘ ਸਮੇਲ ਦੀ ਕਲਾਕ੍ਰਿਤ ਹੈ। ਸਮੇਲ ਦੀਆਂ ਪੇਂਟਿੰਗ ਸਾਡੇ ਨਿੱਤ ਦੇ ਜੀਵਨ ਇੱਛਾਵਾਂ ਤੇ ਤ੍ਰਿਸ਼ਨਾਵਾਂ ਨੂੰ ਰੂਪਵਾਨ ਕਰਦੀਆਂ ਹਨ। ਸਿਰਜਣਾਤਮਿਕਤਾ ਤੇ ਸੋਝ ਉਸ ਦੇ ਚਿੱਤਰਾਂ ਦੇ ਮੇਰੀ ਗੁਣ ਹਨ। ਕਲਾ ਸਾਧਨਾ ਦੀ ਨਿਰੰਤਰਤਾ ਵਿੱਚ ਸਮੇਲ ਦੇ ਚਿੱਤਰ ਸ਼ਾਨ ਅਤੇ ਸਫ਼ਰ ਦੀ ਸ਼ਾਦੀ ਭਰਦੇ ਹਨ। ਚਿੱਤਰਕਲਾ ਸਤਵੰਤ ਸਿੰਘ ਸਮੇਲ ਦੀ ਇਬਾਦਤ ਵੀ ਹੈ ਤੇ ਨਿਰਵਾਣ ਦਾ ਰਾਹ ਵੀ। ਅਰਤਿੰਦਰ ਸੰਧੂ ਦਾ ਕਹਿਣਾ ਹੈ ਕਿ ਇਸ ਕਿਤਾਬ ਵਿਚਲੀਆਂ ਕਹਾਣੀਆਂ ਦੇ ਪੰਜਾਬੀ ਵਿੱਚ ਅਨੁਵਾਦ ਹੋਣ ਦਾ ਸਮਾਂ ਤਕਰੀਬਨ ਇੱਕ ਦਹਾਕੇ ਦੇ ਵਿੱਚ ਫੈਲਿਆ ਹੋਇਆ ਹੈ। ਪਹਿਲਾਂ ਤਾਂ ਜਿਹੜੀ ਕਹਾਣੀ ਚੰਗੀ ਲੱਗਦੀ ਉਸ ਨੂੰ ਮੈਂ ਆਪਣੇ ਮੈਗਜ਼ੀਨ ਏਕਮ ਵਿੱਚ ਛਾਪਣ ਦੇ ਮਕਸਦ ਨਾਲ ਅਨੁਵਾਦ ਕਰ ਲੈਂਦੀ ਰਹੀ। ਇਸ ਦੌਰਾਨ ਹਿੰਦੀ ਰਸਾਲਿਆਂ ਤੇ ਕਿਤਾਬਾਂ ਵਿੱਚੋਂ ਪੜ੍ਹੀਆਂ ਕੁਝ ਹੋਰ ਕਹਾਣੀਆਂ ਵੀ, ਜਿਹੜੀਆਂ ਆਮ ਰੁਝਾਨ ਨਾਲੋਂ ਨਿਵੇਕਲੀਆਂ ਜਾਪਦੀਆਂ ਸਨ, ਦਾ ਅਨੁਵਾਦ ਕਰ ਲਿਆ ਗਿਆ। ਇਹ ਸਾਰੀਆਂ ਕਹਾਣੀਆਂ ਸਮਾਜ ਦੀਆਂ ਸਥਾਪਿਤ ਕਦਰਾਂ ਕੀਮਤਾਂ ਕਾਰਨ ਇਨਸਾਨ ਦੇ ਹੋ ਰਹੇ ਨਿਪੀੜਨ ਨੂੰ ਤਾਂ ਪੇਸ਼ ਕਰਦੀਆਂ ਹੀ ਹਨ, ਸਗੋਂ ਕਥਿਤ ਵਿਕਾਸ ਕਾਰਨ ਪਿੱਛੇ ਛੁੱਟਦੇ ਜਾ ਰਹੇ ਮਨੁੱਖੀ ਸਰੋਕਾਰਾਂ ਦੀ ਕਸਕ ਵੀ ਪਾਠਕ ਨੂੰ ਮਹਿਸੂਸ ਕਰਵਾਉਂਦੀਆਂ ਹਨ। ਵਰਤਮਾਨ ਵਿੱਚ ਸੋਚਾਂ ਤੇ ਵਰਤਾਰਿਆਂ ਤੇ ਚੜ੍ਹ ਰਹੇ ਬਾਜ਼ਾਰ ਦੀ ਤੇਜ਼ੀ ਦੇ ਰੰਗ ਕਾਰਨ ਉਲੰਘੀ ਜਾ ਰਹੀ ਸੰਵੇਦਨਸ਼ੀਲਤਾ ਤੇ ਵੀ ਸੂਖਮ ਜਿਹੀ ਝਾਤ ਪਾਉਂਦੀਆਂ ਹਨ। ਕਦੇ ਵਿਅੰਗ, ਕਦੇ ਵਿਰੋਧ ਤੇ ਕਦੇ ਸੂਖਮ ਜਿਹੀ ਛੂਹ ਨਾਲ ਕਿਸੇ ਦਰਦ ਦਾ ਪੱਲਾ ਉਥਲ ਜਾਂਦੀਆਂ ਹਨ ਇਹ ਕਹਾਣੀਆਂ। ਇਹਨਾਂ ਦੇ ਵਿਸ਼ੇਸ਼ ਸੁਨੇਹਿਆਂ ਕਾਰਨ ਇਹਨਾਂ ਕਹਾਣੀਆਂ ਨੂੰ ਸੰਭਾਲਣ ਦੇ ਮੰਤਵ ਨਾਲ ਇਹ ਕਿਤਾਬ ਹੋਂਦ ਵਿੱਚ ਆਈ। ਕੁਝ ਲੇਖਕਾਂ ਦੀਆਂ ਇੱਕ ਤੋਂ ਵਧੇਰੇ ਕਹਾਣੀਆਂ ਵੀ ਸ਼ਾਮਲ ਹਨ, ਕਿਉਂਕਿ ਬਦਲਦੇ ਸੰਦਰਭਾਂ ਦੇ ਬਾਵਜੂਦ ਇਨਸਾਨੀ ਭਾਵਨਾਵਾਂ ਨਾਲ ਜੁੜੇ ਸਵਾਲ ਮਨਫੀ ਨਹੀਂ ਹੋਣੇ ਚਾਹੀਦੇ। ਪਹਿਲੀ ਕਹਾਣੀ ਪੜ੍ਹਾਈ ਦੇ ਨੁਕਸਾਨ ਹਿੰਦੀ ਦੇ ਨਾਮਵਰ ਕਥਾਕਾਰ ਅਸਗਰ ਵਜਾਹਤ ਦੀ ਹੈ, ਜੋ ਵਿਅੰਗ ਦੀ ਵਿਧਾ ਵਰਤਦਿਆਂ ਹੋਇਆਂ ਹਲਕੇ ਫੁਲਕੇ ਅੰਦਾਜ਼ ਨਾਲ ਸੰਵੇਦਨਸ਼ੀਲ ਮੁੱਦੇ ਉਭਾਰ ਲਿਆਉਂਦਾ ਹੈ। ਇਹ ਕਹਾਣੀ ਇਸ ਤੱਥ ਵੱਲ ਸੰਕੇਤ ਕਰਦੀ ਹੈ ਕਿ ਆਦਿ ਕਾਲ ਤੋਂ ਰੋਟੀ ਦੀ ਮਜਬੂਰੀ ਕਾਰਨ ਮੋਹਰਿਆਂ ਵਾਂਗ ਵਰਤੇ ਜਾਣ ਵਾਲੇ ਲੋਕ ਜਦ ਆਪਣੇ ਨਾਲ ਹੋ ਰਹੇ ਵਿਹਾਰ ਪ੍ਰਤੀ ਜਾਗਰੂਕ ਹੁੰਦੇ ਹਨ ਤਾਂ ਸੱਤਾ ਕਿਸ ਤਰ੍ਹਾਂ ਬੇਚੈਨ ਹੁੰਦੀ ਹੈ। ਇਸ ਕਹਾਣੀ ਮੁਤਾਬਕ ਵਿਵਸਥਾ ਇੱਕੋ ਕਾਨੂੰਨ ਜਾਣਦੀ ਹੈ ਕਿ ਉਸ ਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ।
ਉਰਦੂ ਤੇ ਹਿੰਦੀ ਦੇ ਮਸ਼ਹੂਰ ਕਥਾਕਾਰ ਰਜਿੰਦਰ ਸਿੰਘ ਬੇਦੀ ਦੀ ਕਹਾਣੀ ਕੁਆਰਨਟਾਈਨ ਇੱਕ ਸਦੀ ਪਹਿਲਾਂ ਫੈਲੇ ਰੋਗ ਪਲੇਗ ਵੇਲੇ ਦੇ ਹਾਲਾਤ ਬਾਰੇ ਹੈ। ਦੁਨੀਆ ਵਿੱਚ ਫੈਲੇ ਇਸ ਰੋਗ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਸਨ ਤੇ ਜਿਸ ਤਰ੍ਹਾਂ ਦਾ ਵਤੀਰਾ ਹਕੂਮਤ ਤੇ ਆਮ ਲੋਕਾਂ ਦਾ ਸੀ, ਉਸ ਤੋਂ ਪੂਰੀ ਇੱਕ ਸਦੀ ਪਿੱਛੋਂ ਫੈਲੇ ਕਰੋਨਾ ਦੇ ਸਮੇਂ ਵੀ ਸਰਕਾਰਾਂ ਤੇ ਲੋਕਾਂ ਦਾ ਵਤੀਰਾ ਤਕਰੀਬਨ ਉਸੇ ਤਰ੍ਹਾਂ ਦਾ ਹੀ ਸੀ। ਯਾਨੀ ਬਦਲੇ ਹੋਏ ਸਮੇਂ ਤੇ ਸਹੂਲਤਾਂ ਦੇ ਬਾਵਜੂਦ ਵੀ ਇਨਸਾਨੀ ਫਿਤਰਤ ਨਹੀਂ ਬਦਲਦੀ ਤੇ ਤਾਕਤਵਰ ਤੇ ਜੁਗਾੜੀ ਲੋਕ ਹਰ ਤਰ੍ਹਾਂ ਦੇ ਹਾਲਾਤ ਦੇ ਮੌਕੇ ਦਾ ਫਾਇਦਾ ਉਠਾ ਕੇ ਸਥਿਤੀ ਨੂੰ ਆਪਣੇ ਹਿੱਤ ਵਿੱਚ ਮੋੜ ਲੈਂਦੇ ਹਨ। ਸਿੱਧ ਪੱਧਰੇ ਲੋਕ ਸਦਾ ਹੀ ਹਾਸ਼ੀਏ ਤੋਂ ਬਾਹਰ ਰਹਿ ਜੀਂਦੇ ਹਨ। ਡਾਕਟਰ ਤੇ ਸਫਾਈ ਸੇਵਕ ਭਾਗਵ ਦੇ ਹਵਾਲੇ ਨਾਲ ਇਸ ਤਰ੍ਹਾਂ ਦੀ ਤਸਵੀਰ ਨੂੰ ਪੇਸ਼ ਕਰਨਾ ਹਰਜਿੰਦਰ ਸਿੰਘ ਬੇਦੀ ਦੀ ਸਮਰੱਥਾ ਦਾ ਖੂਬਸੂਰਤ ਨਮੂਨਾ ਹੈ। ਚੰਨੂ ਨੂੰ ਚਿੱਠੀ ਮਿਲੀ। ਪਾਕਿਸਤਾਨ ਦੀ ਜਾਣੀ ਪਛਾਣੀ ਕਹਾਣੀ ਲੇਖਕਾ ਫਹਿਮੀਦਾ ਰਿਆਜ਼ ਦੀ ਕਹਾਣੀ ਹੈ, ਜਿਸ ਦਾ ਸੋਮਾ ਵੀ ਇਸ ਦਾ ਪ੍ਰਾਪਤ ਹਿੰਦੀ ਅਨੁਵਾਦ ਹੈ। ਇਹ ਕਹਾਣੀ ਸਮਾਜ ਵਿੱਚ ਔਰਤ ਤੇ ਧਰਮ ਸੰਬੰਧੀ ਦੂਹਰੇ ਤੀਹਰੇ ਮਾਪਦੰਡਾਂ ਤੇ ਬਹੁਤ ਸਹਿਜ ਭਰੇ ਅੰਦਾਜ਼ ਨਾਲ ਪੇਸ਼ ਕਰਦੀ ਹੈ। ਇੱਕੋ ਧਰਮ ਨੂੰ ਮੰਨਣ ਵਾਲੇ ਵੀ ਕਿਸ ਹੱਦ ਤੱਕ ਇੱਕ ਦੂਜੇ ਪ੍ਰਤੀ ਕੱਟੜਤਾ ਦਾ ਸ਼ਿਕਾਰ ਹਨ। ਮਨੁੱਖਾਂ ਦੀ ਭਲਾਈ ਵਾਲੇ ਸਿੱਧੇ ਸਾਦੇ ਧਾਰਮਿਕ ਨੁਕਤੇ ਵੀ ਉਹਨਾਂ ਨੂੰ ਇਸ ਵਾਸਤੇ ਨਾਗਵਾਰ ਗੁਜ਼ਰਨ ਲੱਗਦੇ ਹਨ ਕਿਉਂਕਿ ਇੱਕ ਸਾਧਾਰਨ ਔਰਤ ਉਹਨਾਂ ਦੀ ਗੱਲ ਕਰ ਰਹੀ ਹੈ। ਕਹਾਣੀ ਇਸ ਤੱਥ ਨੂੰ ਉਜਾਗਰ ਕਰਦੀ ਹੈ ਕਿ ਇਸ ਤਰ੍ਹਾਂ ਦੇ ਮਸਲਿਆਂ ਵਿੱਚ ਔਰਤ ਨੂੰ ਨਿਸ਼ਾਨਾ ਬਣਾਉਣ ਵਾਸਤੇ ਉਸਦੇ ਚਰਿੱਤਰ ਨੂੰ ਵਰਤਣਾ ਵੀ ਆਸਾਨ ਫਾਰਮੂਲਾ ਹੈ। ਅਸ਼ੋਕ ਭੌਮਿਕ ਦੀ ਕਹਾਣੀ ਜੀਵਨਪੁਰ ਹਾਟ ਜੰਕਸ਼ਨ ਵਿੱਚ ਸੰਨ ਉੱਨੀ ਸੌ ਚੁਰਾਸੀ ਵੇਲੇ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਕਤਲ ਤੋਂ ਪਿੱਛੋਂ ਦੇਸ਼ ਵਿੱਚ ਵਾਪਰੇ ਸਿੱਖ ਫਿਰਕੇ ਦੇ ਕਤਲੇਆਮ ਦੇ ਸਮੇਂ ਸਿੱਖਾਂ ਦੀ ਹਾਲਤ ਤੇ ਮਾਹੌਲ ਵਿੱਚ ਪਸਰੇ ਸਹਿਮ ਤੇ ਬੇਯਕੀਨੀ ਵਾਲੇ ਮਾਹੌਲ ਦੀ ਤਸਵੀਰ ਕਸ਼ੀ ਹੈ, ਜਿੱਥੇ ਇੱਕ ਫਿਰਕੇ ਦੇ ਬੰਦੇ ਸਮਾਜਿਕ ਸਦਭਾਵਨਾ ਦੇ ਖੇਤਰ ਵਿੱਚ ਨਾ ਪੱਖੀ ਮਾਹੌਲ ਪੈਦਾ ਕਰ ਰਹੇ ਸਨ, ਕਿਤੇ ਉਸੇ ਹੀ ਫਿਰਕੇ ਦੇ ਸੂਝਵਾਨ ਲੋਕ ਪੀੜਤ ਜੀਆਂ ਦੀ ਮਦਦ ਕਰਕੇ ਮਨੁੱਖਤਾ ਦੇ ਜ਼ਖਮਾਂ ਨੂੰ ਭਰਨ ਦਾ ਕੰਮ ਵੀ ਕਰ ਰਹੇ ਸਨ। ਮੁਕਤੀਬੋਧ ਦੀ ਕਹਾਣੀ ਬ੍ਰਹਮ ਰਾਖਸ਼ ਦਾ ਸ਼ਾਗਿਰਦ ਅਧਿਆਪਕ ਦੀ ਜ਼ਿੰਮੇਵਾਰੀ ਨੂੰ ਨਿਵੇਕਲੇ ਢੰਗ ਨਾਲ ਸਾਹਮਣੇ ਲਿਆਉਂਦੀ ਹੈ। ਇਸ ਵਿੱਚ ਇਸ ਤੱਥ ਨੂੰ ਦਿਲਚਸਪ ਢੰਗ ਨਾਲ ਪਾਠਕ ਦੇ ਸਾਹਮਣੇ ਰੱਖਦੀ ਹੈ ਕਿ ਅਧਿਆਪਕ ਜੋ ਵੀ ਵਿੱਦਿਆ ਜਾਣਦਾ ਹੈ, ਉਹ ਪੂਰੀ ਤਰ੍ਹਾਂ ਆਪਣੇ ਵਿਦਿਆਰਥੀਆਂ ਤੱਕ ਪਹੁੰਚਾਉਣਾ ਉਸ ਦਾ ਨੈਤਿਕ ਫਰਜ਼ ਹੈ। ਜੇ ਉਹ ਇਸ ਤਰ੍ਹਾਂ ਨਹੀਂ ਕਰ ਸਕਦਾ ਤਾਂ ਉਸ ਦੀ ਮੁਕਤੀ ਨਹੀਂ ਹੁੰਦੀ। ਮੁਕਤੀਬੋਧ ਦੀ ਦੂਜੀ ਕਹਾਣੀ ਕਲਾਡ ਈਥਰਲੀ ਵੱਖਰੇ ਕੋਣ ਦੀ ਕਹਾਣੀ ਹੈ, ਜਿਸ ਵਿੱਚ ਮੁਕਤੀਬੋਧ ਨੇ ਦੇਸ਼ ਦੇ ਸਿਆਸੀ ਦ੍ਰਿਸ਼ਟੀਕੋਣ ਤੇ ਇੱਕ ਵੱਖਰੇ ਕੋਣ ਤੋਂ ਨਜ਼ਰਸਾਨੀ ਕੀਤੀ ਹੈ। ਇਹ ਵਿਸ਼ਵ ਯੁੱਧ ਵੇਲੇ ਅਮਰੀਕਾ ਵੱਲੋਂ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਤੇ ਬੰਬ ਸੁੱਟਣ ਵੇਲੇ ਨੂੰ ਚਿਤਾਰਦੀ ਹੈ। ਜਿਸ ਨੌਜਵਾਨ ਪਾਇਲਟ ਨੇ ਬੰਬ ਸੁੱਟਿਆ ਸੀ, ਉਸ ਨੂੰ ਅਮਰੀਕਾ ਵਿੱਚ ਵਾਰ ਹੀਰੋ ਵਜੋਂ ਸਨਮਾਨਿਆ ਗਿਆ। ਉਹ ਆਪਣੀ ਕਾਰਗੁਜ਼ਾਰੀ ਦਾ ਨਤੀਜਾ ਵੇਖਣ ਉਸ ਸ਼ਹਿਰ ਗਿਆ ਤਾਂ ਉੱਥੋਂ ਦਾ ਹਾਲ ਵੇਖ ਕੇ ਬੇਚੈਨ ਹੋ ਗਿਆ। ਫਿਰ ਉਹ ਹਰ ਮਹੀਨੇ ਹੀਰੋਸ਼ੀਮਾ ਦੇ ਮੇਅਰ ਨੂੰ ਸ਼ਹਿਰ ਦੇ ਲੋਕਾਂ ਦੇ ਇਲਾਜ ਵਾਸਤੇ ਚੈੱਕ ਭੇਜਣ ਲੱਗ ਪਿਆ।
ਅਮਰੀਕਾ ਵਿੱਚ ਉਹ ਅਜਿਹੇ ਕੰਮ ਕਰਨ ਲੱਗ ਪਿਆ ਜਿਨ੍ਹਾਂ ਨਾਲ ਉਸ ਨੂੰ ਸਜ਼ਾ ਮਿਲੇ ਤੇ ਉਸਦੇ ਮਨ ਦਾ ਬੋਝ ਕੁਝ ਘਟ ਸਕੇ। ਪਰ ਹਰ ਵਾਰ ਉਸਦੇ ਵਾਰ ਹੀਰੋ ਹੋਣ ਕਰਕੇ ਉਸ ਨੂੰ ਕੋਈ ਸਜ਼ਾ ਨਹੀਂ ਸੀ ਦਿੱਤੀ ਜਾਂਦੀ, ਪਰ ਉਹ ਸਜ਼ਾ ਚਾਹੁੰਦਾ ਸੀ, ਜਿਸ ਕਰਕੇ ਉਹ ਗੁੰਡੇ ਨਾਲ ਮਿਲ ਕੇ ਵਾਰਦਾਤਾਂ ਕਰਨ ਲੱਗ ਪਿਆ। ਹਾਰ ਕੇ ਵਿਵਸਥਾ ਨੇ ਉਸ ਨੂੰ ਪਾਗਲਖਾਨੇ ਭੇਜ ਦਿੱਤਾ। ਸੂਰਿਆਬਾਲਾ ਦੀ ਕਹਾਣੀ ਸੂਬੇਦਾਰਨੀ ਦਾ ਪੋਤਾ ਦੇਸ਼ ਵਿੱਚੋਂ ਪੱਛਮੀ ਦੇਸ਼ਾਂ ਵਿੱਚ ਹੋ ਰਹੇ ਪ੍ਰਵਾਸ ਤੇ ਵੱਖਰੇ ਨੁਕਤੇ ਤੋਂ ਰੋਸ਼ਨੀ ਪਾਉਂਦੀ ਹੈ ਕਿ ਆਪਣੇ ਬੱਚਿਆਂ ਨੂੰ ਚਾਅ ਨਾਲ ਅਮਰੀਕਾ ਵਰਗੇ ਦੇਸ਼ਾਂ ਵਿੱਚ ਭੇਜਣ ਵਾਲੇ ਮਾਪੇ ਸਿਰਫ ਇਕਲਾਪਾ ਹੀ ਨਹੀਂ ਹੰਢਾਉਂਦੇ, ਸਗੋਂ ਆਪਣੇ ਸਾਰੇ ਚਾਅ ਮਲ੍ਹਾਰ ਤੇ ਖੁਸ਼ੀਆਂ ਮਾਣਨ ਦੇ ਮੌਕੇ ਵੀ ਗਵਾ ਬੈਠਦੇ ਹਨ। ਇਹ ਤੱਥ ਦੁੱਖ ਦਿੰਦਾ ਹੈ ਕਿ ਆਪਣੇ ਹੀ ਬੱਚੇ ਕਿਸੇ ਹੋਰ ਦੇਸ਼ ਦੇ ਨਾਗਰਿਕ ਬਣ ਗਏ ਹਨ। ਸੂਰਿਆਬਾਲਾ ਹਿੰਦੀ ਦੀ ਐਸੀ ਕਹਾਣੀਕਾਰ ਹੈ ਜਿਸ ਦੀ ਦ੍ਰਿਸ਼ਟੀ ਘਟਨਾਵਾਂ ਤੇ ਸਥਿਤੀਆਂ ਨੂੰ ਵੱਖਰੇ ਕੋਣ ਤੋਂ ਵੇਖਦੀ ਹੈ। ਉਸ ਦੀ ਦੂਸਰੀ ਕਹਾਣੀ ਸ਼ਰੀਕਣੀ ਵਿੱਚ ਇੱਕ ਔਰਤ ਹੈ ਜਿਸ ਦੇ ਪਤੀ ਦਾ ਰੋਗ ਆਖਰੀ ਹੱਦ ਤੱਕ ਪਹੁੰਚ ਚੁੱਕਾ ਹੈ ਤੇ ਉਹ ਹੋਸ਼ ਵਿੱਚ ਨਹੀਂ। ਡਾਕਟਰਾਂ ਮੁਤਾਬਕ ਉਸ ਦੀ ਹਾਲਤ ਸੁਧਰਨ ਵਾਲੀ ਵੀ ਨਹੀਂ। ਉਹ ਔਰਤ ਸਾਰਾ ਦਿਨ ਇਕੱਲੀ ਉਸ ਨੂੰ ਸੰਭਾਲਦੀ ਹੈ ਤੇ ਫਿਰ ਇੱਕ ਮੌਕਾ ਉਸ ਤਰ੍ਹਾਂ ਦਾ ਵੀ ਆਉਂਦਾ ਹੈ ਕਿ ਕਿਸੇ ਨੂੰ ਉਸ ਦੀ ਹਾਲਤ ਆਪਣੇ ਤੋਂ ਬਿਹਤਰ ਲੱਗਦੀ ਹੈ। ਤੇਜ਼ੀ ਨਾਲ ਬਦਲ ਰਹੇ ਸਮਿਆਂ ਦੀ ਹੋਰ ਵੀ ਵਧੇਰੇ ਤੇਜ਼ੀ ਨਾਲ ਵਸਤਾਂ ਤੇ ਵਰਤਾਰਿਆਂ ਨੂੰ ਸਮੇਟ ਲੈਣ ਦੀ ਭੁੱਖ ਭਾਵਪੂਰਤ ਕਹਾਣੀਆਂ ਲਿਖਣ ਵਾਲੇ ਲੇਖਕ ਮਨੀਸ਼ ਵੈਦ ਦੀ ਕਹਾਣੀ ਘੜੀ ਸਾਜ਼ ਵਿੱਚੋਂ ਬਹੁਤ ਵਧੀਆ ਤਰੀਕੇ ਨਾਲ ਉੱਭਰਦੀ ਹੈ। ਇਸ ਤਰ੍ਹਾਂ ਘੜੀ ਵਰਗੀ ਉਪਯੋਗੀ ਵਸਤੂ ਜਿਹੜੀ ਕਦੇ ਮਾਣ ਦਾ ਪ੍ਰਤੀਕ ਹੁੰਦੀ ਸੀ ਤੇ ਲੋਕਾਂ ਨੂੰ ਸਮੇਂ ਦੀ ਕਦਰ ਕਰਨ ਵਾਲੀ ਜੀਵਨ ਜਾਂਚ ਵਿੱਚ ਬੰਨ੍ਹਦੀ ਸੀ, ਤਾਂ ਸਮਾਂ ਬਦਲਣ ਨਾਲ ਬੇਕਾਰ ਹੋਈ ਹੀ ਸਗੋਂ ਘੜੀਆਂ ਨੂੰ ਮੁਰੰਮਤ ਕਰਨ ਦਾ ਕੰਮ ਕਰਨ ਵਾਲੇ ਸਨਮਾਨਯੋਗ ਮਿਸਤਰੀ ਯਾਨੀ ਘੜੀ ਸਾਜ਼ ਵੀ ਪੱਸਰ ਰਹੀ ਮੰਡੀ ਦੇ ਜਬਾੜੇ ਵਿੱਚ ਨਿਗਲੇ ਗਏ। ਅਸਲ ਵਿੱਚ ਘੜੀ ਸਾਜ਼ ਦੇ ਹਵਾਲੇ ਰਾਹੀਂ ਇਹ ਅਜੋਕੇ ਕਾਰਪੋਰੇਟ ਯੁੱਗ ਦੀ ਕਹਾਣੀ ਹੈ ਜੋ ਪਹਿਲੇ ਸੱਭਿਆਚਾਰ ਤੇ ਉਸ ਦੀਆਂ ਕੀਮਤਾਂ ਤੱਕ ਪਹੁੰਚਦਾ ਜਾ ਰਿਹਾ ਹੈ। ਮਨੀਸ਼ ਵੈਦ ਦੀ ਹੀ ਕਹਾਣੀ ਖਿਰਨੀ ਵਿੱਚ ਪਿੰਡ ਵਿੱਚ ਰਹਿੰਦੀ ਲੜਕੀ ਤੇ ਲੜਕੇ ਦੇ ਬਚਪਨ ਦੇ ਮੋਹ ਦੀ ਕਹਾਣੀ ਹੈ। ਬਚਪਨ ਵਿੱਚ ਉਹ ਦੋਵੇਂ ਆਪਣੀ ਉਮਰ ਵਰਗੇ ਹੀ ਖਿਰਨੀ ਨਾਮਕ ਮਿਠਾਸ ਭਰੇ ਫਲ ਖਾਂਦੇ ਤੇ ਅਨਭੋਲ ਉਮਰ ਮਾਣਦੇ ਹਨ। ਪਰ ਸ਼ਹਿਰ ਜਾ ਕੇ ਪੜ੍ਹ ਲਿਖ ਕੇ ਲੜਕਾ ਆਧੁਨਿਕ ਹੋ ਕੇ ਪਿੰਡ ਆਉਂਦਾ ਹੈ। ਦੋਵਾਂ ਦੇ ਆਹਮੋ ਸਾਹਮਣੇ ਹੋਣ ਤੇ ਪੁਰਾਣੇ ਭਾਵਪੂਰਤ ਪਲ ਉਹਨਾਂ ਦੇ ਵਿਚਕਾਰ ਆ ਖਲੋਂਦੇ ਹਨ। ਵਕਤ ਤੇ ਆਰਥਿਕ ਧਰਾਤਲ ਤੇ ਵਖਰੇਵੇਂ ਦੇ ਇਨਸਾਨ ਤੇ ਢਾਏ ਕਹਿਰ ਦੀ ਕਥਾ ਹੈ। ਗਵਰਨੈਂਸ ਹਿੰਦੀ ਵਿੱਚ ਗਜ਼ਲ ਤੇ ਕਹਾਣੀ ਇੱਕੋ ਜਿੰਨੀ ਮਹਾਰਤ ਨਾਲ ਲਿਖਣ ਵਾਲੇ ਕਲਮਕਾਰ ਗਿਆਨ ਪ੍ਰਕਾਸ਼ ਵਿਵੇਕ ਦੀ ਕਹਾਣੀ ਹੈ। ਇਸ ਕਹਾਣੀ ਵਿੱਚ ਇੱਕ ਇਕੱਲਾ ਰਹਿੰਦਾ ਬਜ਼ੁਰਗ ਇੱਕ ਗਵਰਨੈਂਸ ਵਾਸਤੇ ਅਖਬਾਰ ਵਿੱਚ ਇਸ਼ਤਿਹਾਰ ਦਿੰਦਾ ਹੈ। ਗਵਰਨੈਂਸ ਨੇ ਉਸੇ ਘਰ ਵਿੱਚ ਰਹਿਣਾ ਹੁੰਦਾ ਹੈ। ਇੱਕ ਬਦਸੂਰਤ ਲੜਕੀ ਮਾਰੀਆ ਨੌਕਰੀ ਵਾਸਤੇ ਆਉਂਦੀ ਹੈ। ਬਜ਼ੁਰਗ ਉਸ ਦੀ ਸ਼ਕਲ ਦੇਖ ਕੇ ਆਵਾਜ਼ਾਰ ਰਹਿੰਦਾ ਹੈ, ਪਰ ਆਖਰ ਵਿੱਚ ਉਹ ਮਾਰੀਆ ਦੇ ਸੁਚੱਜੇ ਤੇ ਸਹਿਣਸ਼ੀਲ ਰਵੱਈਏ ਦਾ ਕਾਇਲ ਹੋ ਜਾਂਦਾ ਹੈ। ਔਰਤ ਦੀ ਜ਼ਿੰਦਗੀ ਬਾਰੇ ਭਾਵਪੂਰਤ ਕਹਾਣੀਆਂ ਲਿਖਣ ਵਾਲੀ ਸਵਰਗੀ ਹਿੰਦੀ ਲੇਖਕ ਸ਼ਿਵਾਨੀ ਦੀ ਕਹਾਣੀ ਲਾਲ ਹਵੇਲੀ ਵਿੱਚ ਭਾਰਤ ਦੀ ਸੰਨ ਉੱਨੀ ਸੌ ਸੰਤਾਲੀ ਵਿੱਚ ਹੋਈ ਹਿੰਦੁਸਤਾਨ ਤੇ ਪਾਕਿਸਤਾਨ ਵਿੱਚ ਵੰਡ ਤੋਂ ਪ੍ਰਭਾਵਿਤ ਔਰਤ ਦੀ ਕਹਾਣੀ ਹੈ।
ਇੱਕ ਨਵੀਂ ਵਿਆਹੀ ਲੜਕੀ ਸੁਧਾ ਕਿਸੇ ਰਿਸ਼ਤੇਦਾਰੀ ਵਿੱਚ ਜਾਂਦੀ ਹੈ ਤੇ ਉਦੋਂ ਹੀ ਉੱਥੇ ਦੇਸ਼ ਵੰਡ ਪਿੱਛੋਂ ਵਾਪਰੀ ਮਾਰ ਕੁੱਟ ਦਾ ਸ਼ਿਕਾਰ ਹੋ ਜਾਂਦੀ ਹੈ। ਉਸ ਨੂੰ ਇੱਕ ਮੁਸਲਿਮ ਲੜਕਾ ਆਪਣੀ ਪਤਨੀ ਬਣਾ ਲੈਂਦਾ ਹੈ। ਉਸ ਦੀ ਇੱਕ ਲੜਕੀ ਪੈਦਾ ਹੁੰਦੀ ਹੈ। ਸਤਾਰਾਂ ਅਠਾਰਾਂ ਸਾਲਾਂ ਪਿੱਛੋਂ ਉਸ ਨੂੰ ਆਪਣੇ ਪਤੀ ਦੀ ਰਿਸ਼ਤੇਦਾਰੀ ਵਿੱਚ ਭਾਰਤ ਦੇ ਉਸੇ ਸ਼ਹਿਰ ਵਿੱਚ ਇੱਕ ਵਿਆਹ ਤੇ ਜਾਣਾ ਪੈਂਦਾ ਹੈ। ਇਤਫਾਕ ਨਾਲ ਨੇੜੇ ਹੀ ਉਸ ਦੇ ਭਾਰਤ ਵਿਚਲੇ ਪਹਿਲੇ ਸਹੁਰਿਆਂ ਦਾ ਘਰ, ਜਿਸ ਨੂੰ ਲਾਲ ਹਵੇਲੀ ਕਿਹਾ ਜਾਂਦਾ ਹੈ, ਵੀ ਹੈ। ਸੁਧਾ ਤੋਂ ਤਾਹਿਰਾ ਬਣ ਚੁੱਕੀ ਔਰਤ ਨੂੰ ਇੱਥੋਂ ਦੇ ਰਿਸ਼ਤੇਦਾਰ ਯਾਦ ਆਉਂਦੇ ਹਨ। ਮਨ ਬੇਚੈਨ ਹੁੰਦਾ ਤੇ ਵਿਆਹ ਵਾਲੇ ਦਿਨ ਉਸ ਦੇ ਮਨ ਵਿੱਚ ਤੂਫਾਨ ਵਾਂਗ ਗੁਜ਼ਰਦੇ ਹਨ। ਵੱਡੇ ਕਹਾਣੀਕਾਰ ਸ਼ੇਖਰ ਜੋਸ਼ੀ ਦੀ ਕਹਾਣੀ ਦਾਜੂ ਵਿੱਚ ਇੱਕ ਬਾਬੂ ਪਹਾੜ ਦੇ ਇਲਾਕੇ ਤੋਂ ਬੰਬਈ ਆਉਂਦਾ ਹੈ, ਜਿਸ ਨੂੰ ਬੰਬਈ ਵਰਗੇ ਵੱਡੇ ਸ਼ਹਿਰ ਵਿੱਚ ਇਕੱਲ ਮਹਿਸੂਸ ਹੋ ਰਹੀ ਹੈ। ਇੱਕ ਹੋਟਲ ਤੇ ਕੁਝ ਖਾਣ ਵਾਸਤੇ ਗਏ ਨੂੰ ਉੱਥੇ ਨੌਕਰੀ ਕਰਦਾ ਇੱਕ ਦਸ ਬਾਰਾਂ ਸਾਲਾਂ ਦਾ ਪਹਾੜੀ ਲੜਕਾ ਮਿਲਦਾ ਹੈ। ਉਹ ਲੜਕੇ ਨਾਲ ਗੱਲਬਾਤ ਕਰਕੇ ਪਿੰਡਾਂ ਵੱਲੋਂ ਵਾਕਫੀਅਤ ਕੱਢ ਲੈਂਦਾ ਹੈ। ਉਸ ਨਾਲ ਲੜਕੇ ਦੇ ਮਨ ਵਿੱਚ ਵੀ ਉਸ ਪ੍ਰਤੀ ਮੋਹ ਪੈਦਾ ਹੋ ਜਾਂਦਾ ਹੈ ਕਿ ਇਹ ਵੀ ਮੇਰੇ ਹੀ ਇਲਾਕੇ ਦਾ ਹੈ। ਲੜਕਾ ਉਸ ਨੂੰ ਪਹਾੜੀ ਬੋਲੀ ਵਿੱਚ ਦਾਜੂ ਯਾਨੀ ਭਰਾ ਕਹਿਣਾ ਸ਼ੁਰੂ ਕਰ ਦਿੰਦਾ ਤੇ ਉਸ ਦਾ ਉਚੇਚੇ ਤੌਰ ਤੇ ਖਿਆਲ ਰੱਖਣ ਲੱਗ ਪੈਂਦਾ। ਜਦੋਂ ਕੁ ਪਹਾੜ ਤੋਂ ਆਏ ਬਾਬੂ ਦਾ ਮਨ ਇੱਥੇ ਲੱਗਣ ਲੱਗ ਪੈਂਦਾ ਹੈ ਤਾਂ ਉਸ ਲੜਕੇ ਵੱਲੋਂ ਦਾਜੂ ਕਹਿਣਾ ਬੁਰਾ ਲੱਗਣ ਲੱਗ ਪੈਂਦਾ ਹੈ ਤੇ ਉਹ ਲੜਕੇ ਨੂੰ ਝਿੜਕ ਦਿੰਦਾ ਹੈ। ਪਰ ਲੜਕਾ ਇਸ ਸਥਿਤੀ ਨੂੰ ਸਮਝ ਕੇ ਢੁਕਵਾਂ ਉੱਤਰ ਦਿੰਦਾ ਹੈ। ਝਾਰਖੰਡ ਦੇ ਨਾਮਵਰ ਕਹਾਣੀਕਾਰ ਕਮਲ ਨੇ ਆਦੀਵਾਸੀਆਂ ਦੀ ਜ਼ਿੰਦਗੀ ਤੇ ਪਰੰਪਰਾਵਾਂ ਬਾਰੇ ਕਈ ਕਹਾਣੀਆਂ ਲਿਖੀਆਂ ਹਨ। ਜਹੇਰ ਥਾਨ ਵੀ ਅਜਿਹੇ ਹੀ ਖੇਤਰ ਦੀ ਕਹਾਣੀ ਹੈ। ਇਸ ਜੰਗਲ ਦੇ ਪਿੰਡ ਵਿੱਚੋਂ ਬਾਸਕੋ ਨਾਮ ਦਾ ਇੱਕ ਆਦਮੀ ਬੰਬਈ ਵਿੱਚ ਫਿਲਮਾਂ ਬਣਾਉਣ ਵਾਲੇ ਇੱਕ ਗਰੁੱਪ ਵਿੱਚ ਕੰਮ ਕਰਦਾ ਹੈ। ਉਹ ਫਿਲਮ ਦੇ ਡਾਇਰੈਕਟਰ, ਕੈਮਰਾਮੈਨ ਤੇ ਨੱਚਣ ਦੇ ਦ੍ਰਿਸ਼ ਵਿੱਚ ਹਿੱਸਾ ਲੈਣ ਵਾਲੀਆਂ ਲੜਕੀਆਂ ਸਮੇਤ ਜਿਲਿੰਗਹੋੜਾ ਨਾਮਕ ਪਿੰਡ ਵਿੱਚ ਆਉਂਦਾ ਹੈ। ਪਿੰਡ ਦੀਆਂ ਲੜਕੀਆਂ ਆਪਣੇ ਸਮਾਗਮ ਜਹੇਰ ਥਾਨ ਬਾਰੇ ਸੁਣ ਰਹੀ ਫਿਲਮ ਵਿੱਚ ਆਪਣਾ ਪਰੰਪਰਿਕ ਨਾਚ ਕਰਨ ਵਾਸਤੇ ਤਿਆਰ ਹੋ ਕੇ ਆਉਂਦੀਆਂ ਹਨ, ਪਰ ਡਾਇਰੈਕਟਰ ਉਹਨਾਂ ਨੂੰ ਬੰਬਈ ਤੋਂ ਆਈਆਂ ਲੜਕੀਆਂ ਦੇ ਪਿੱਛੇ ਜਾ ਕੇ ਨੱਚਣ ਵਾਸਤੇ ਮਜਬੂਰ ਕਰਦਾ ਹੈ। ਲੜਕੀਆਂ ਉਸ ਚਾਲ ਨੂੰ ਸਮਝ ਜਾਂਦੀਆਂ ਹਨ ਤੇ ਫਿਲਮ ਵਾਲੀ ਟੀਮ ਹੋਰ ਕੋਈ ਚਲਾਕੀ ਲੱਭਣ ਲੱਗ ਪੈਂਦੀ ਹੈ। ਪਾਣੀ ਬਾਈ ਹਿੰਦੀ ਦੇ ਕਹਾਣੀਕਾਰ ਰਵਿੰਦਰ ਕਾਤਿਆਨ ਦੀ ਧਰਤੀ ਤੇ ਲਗਾਤਾਰ ਘੱਟ ਹੋ ਰਹੇ ਪਾਣੀ ਦੇ ਫਿਕਰ ਨੂੰ ਜਗਾਉਂਦੀ ਕਹਾਣੀ ਹੈ ਕਿ ਪਾਣੀ ਹੈ ਤਾਂ ਫਸਲਾਂ ਹਨ, ਪਾਣੀ ਹੈ ਤਾਂ ਜ਼ਿੰਦਗੀ ਹੈ। ਲੇਖਕ ਇੱਕ ਕਲਪਿਤ ਪਿੰਡ ਜਿੱਥੇ ਮਨੁੱਖਾਂ ਦੀ ਲਾਪਰਵਾਹੀ ਕਾਰਨ ਬਿਰਕ ਨਹੀਂ ਰਹੇ, ਪਾਣੀ ਵੀ ਖਤਮ ਹੋ ਗਿਆ, ਸਿਰਫ ਇੱਕ ਖੂਹ ਬਚਿਆ ਹੈ ਜਿੱਥੇ ਸਾਰੇ ਪਿੰਡ ਦੀਆਂ ਔਰਤਾਂ ਪਾਣੀ ਭਰਨ ਵਾਸਤੇ ਜਾਂਦੀਆਂ ਹਨ। ਜਦੋਂ ਕੋਈ ਔਰਤ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਵਾਸਤੇ ਪਾਣੀ ਲਿਆਉਣਾ ਮੁਸ਼ਕਲ ਹੋ ਜਾਂਦਾ ਹੈ। ਫਿਰ ਉਸ ਘਰ ਦਾ ਮਰਦ ਘਰ ਵਿੱਚ ਪਾਣੀ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਇੱਕ ਹੋਰ ਔਰਤ ਨਾਲ ਵਿਆਹ ਕਰਵਾਉਂਦਾ ਹੈ। ਉਸ ਔਰਤ ਨੂੰ ਪਾਣੀ ਬਾਈ ਕਿਹਾ ਜਾਂਦਾ ਹੈ। ਇਸ ਤਰ੍ਹਾਂ ਸਾਰੇ ਪਿੰਡ ਵਿੱਚ ਇਹ ਪਰੰਪਰਾ ਬਣ ਗਈ ਹੋਈ ਹੈ। ਉਹ ਔਰਤਾਂ ਕਿਸ ਤਰ੍ਹਾਂ ਰਹਿੰਦੀਆਂ ਤੇ ਪਰੰਪਰਾ ਨੂੰ ਮੰਨਦੇ ਰਹਿਣਾ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦਾ ਹੈ, ਇਹ ਦੱਸਣਾ ਕਹਾਣੀ ਦਾ ਮੰਤਵ ਹੈ।
ਕ੍ਰਿਸ਼ਨ ਕਲਪਿਤ ਦੀ ਕਹਾਣੀ ਨਵਾਂ ਗਊਦਾਨ ਵਿੱਚ ਸਮਾਜਿਕ ਪਰੰਪਰਾਵਾਂ ਵਿੱਚ ਜਬਰੀ ਫਸਾਏ ਜਾ ਰਹੇ ਸਮਾਜ ਦੀ ਇੱਕ ਝਲਕ ਹੈ। ਪੁਜਾਰੀ ਇੱਕ ਕਿਸਾਨ ਦੇ ਪਿਤਾ ਦੀ ਮੌਤ ਪਿੱਛੋਂ ਕਿਸਾਨ ਨੂੰ ਮਜਬੂਰ ਕਰਦਾ ਹੈ ਕਿ ਉਹ ਆਪਣੀ ਗਾਂ ਪੁਜਾਰੀ ਨੂੰ ਦੇ ਦੇਵੇ, ਕਿਉਂਕਿ ਕਿਸਾਨ ਦੇ ਪਿਤਾ ਨੂੰ ਵੈਤਰਨੀ ਪਾਰ ਕਰਾਉਣ ਵਾਸਤੇ ਗਊਦਾਨ ਜ਼ਰੂਰੀ ਹੈ। ਕਿਸਾਨ ਆਪਣੀ ਸੂਝ-ਬੂਝ ਨਾਲ ਇਸ ਜਾਲ ਵਿੱਚੋਂ ਨਿਕਲ ਜਾਂਦਾ ਹੈ। ਕਿਤਾਬ ਦੀ ਆਖਰੀ ਕਹਾਣੀ ਰੈਸਟ ਰੂਮ ਅਨੁਕ੍ਰਿਤੀ ਉਪਾਧਿਆਇ ਵੱਲੋਂ ਲਿਖੀ ਹੋਈ ਹੈ। ਅਨੁਕ੍ਰਿਤੀ ਕਹਾਣੀਕਾਰ ਹੋਣ ਦੇ ਨਾਲ-ਨਾਲ ਸੰਵੇਦਨਸ਼ੀਲ ਸ਼ਾਇਰਾ ਵੀ ਹੈ। ਇਹ ਕਹਾਣੀ ਇੱਕ ਸਫ਼ਰ ਦੌਰਾਨ ਵਾਪਰਦੀ ਭਾਵਪੂਰਤ ਘਟਨਾ ਤੇ ਆਧਾਰਿਤ ਹੈ। ਮੈਂ ਪਾਤਰ ਸਫ਼ਰ ਤੇ ਹਾਂ। ਉਹ ਇੱਕ ਹਵਾਈ ਅੱਡੇ ਦੇ ਵਾਸ਼ਰੂਮ ਵਿੱਚ ਜਾਂਦੀ ਹੈ। ਉੱਥੇ ਇੱਕ ਲੜਕੀ ਨੂੰ ਬਹੁਤ ਹੀ ਉਦਾਸ ਹਾਲਤ ਵਿੱਚ ਰੋਂਦੀ ਨੂੰ ਤੱਕਦੀ ਹੈ। ਕੋਈ ਦੇਰ ਬਾਅਦ ਉਹ ਉਸ ਵਾਸਤੇ ਪਾਣੀ ਲੈ ਕੇ ਫਿਰ ਵਾਸ਼ਰੂਮ ਵਿੱਚ ਜਾਂਦੀ ਹੈ ਤਾਂ ਉਹ ਲੜਕੀ ਉਸ ਨੂੰ ਜੱਫੀ ਪਾ ਕੇ ਜ਼ਾਰ-ਜ਼ਾਰ ਰੋਣ ਲੱਗ ਪੈਂਦੀ ਹੈ। ਫਿਰ ਕੋਈ ਦੇਰ ਬਾਅਦ ਦ੍ਰਿਸ਼ ਬਦਲ ਜਾਂਦਾ ਹੈ। ਬਾਕੀ ਸਾਰੀਆਂ ਕਹਾਣੀਆਂ ਅਗਲੇ ਅੰਕ ਤੋਂ। ਧੰਨਵਾਦ।